ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਚੱਲੇ ਹਾਂ ਜੀ ਰੋਪੜ। ਆਪਾਂ ਨੂੰ ਤਿੰਨ ਚਾਰ ਕੰਮ ਨੇ ਜੀ, ਉਹ ਆਪਾਂ ਨੇ ਕੰਪਲੀਟ ਕਰਨੇ ਨੇ ਜੀ, ਕਿਉਂਕਿ ਆਪਣੇ ਵਿਆਹ ਆ ਰਿਹਾ ਜੀ। ਸਭ ਤੋਂ ਪਹਿਲਾਂ ਤਾਂ ਆਪਾਂ ਨੇ ਗੁਰਦੁਆਰਾ ਟਿੱਬੀ ਸਾਹਿਬ ਜਾਣਾ ਹੈ ਜੀ। ਉੱਥੇ ਆਪਾਂ ਨੇ ਅਰਦਾਸ ਕਰਵਾਉਣੀ ਹੈ ਜੀ। ਅਰਦਾਸ ਕਰਵਾਉਣ ਤੋਂ ਬਾਅਦ ਫਿਰ ਆਪਾਂ ਚੱਲਾਂਗੇ ਜੀ ਘਰ ਪਿੰਡ। ਥੋੜ੍ਹੀ ਜਿਹੀ ਆਪਾਂ ਨੇ ਸ਼ੋਪਿੰਗ ਕਰਕੇ ਆਉਣੀ ਹੈ ਜੀ, ਕਿਉਂਕਿ ਵਿਆਹ ਦੀ ਸ਼ੋਪਿੰਗ ਆਪਾਂ ਨੇ ਸਟਾਰਟ ਕਰਤੀ ਆਲਰੇਡੀ, ਅਤੇ ਥੋੜ੍ਹਾ ਬਹੁਤ ਸਮਾਨ ਵਗੈਰਾ ਜੋ ਵੀ ਲੈਣਾ ਹੈ ਜੀ, ਉਹਦੀ ਇਹਨਾਂ ਦੇ ਨਾਲ ਅਸੀਂ ਜਾ ਕੇ ਦਵਾ ਕੇ ਲੈ ਕੇ ਆਵਾਂਗੇ। ਅਤੇ ਲਓ ਜੀ, ਆਪਾਂ ਚੱਲ ਪਏ ਆਪਣੇ ਸ਼ਹਿਰ ਖਰੜ ਤੋਂ ਜੀ। ਦੇਖੋ, ਬਹੁਤ ਸੋਹਣਾ ਮੇਨ ਹਾਈਵੇ ਹੈ ਜੀ ਇਹ। ਕੋਈ ਜ਼ਿਆਦਾ ਆਪਣੇ ਟ੍ਰੈਫਿਕ ਨਹੀਂ ਸੀਗੀ, ਕਿਉਂਕਿ ਅੱਜ ਸੰਡੇ ਹੈ ਜੀ। ਬਹੁਤ ਵਧੀਆ ਮੌਸਮ ਵੀ, ਬਹੁਤ ਵਧੀਆ ਮਾਹੌਲ ਹੈ ਜੀ। ਅਤੇ ਲਓ ਜੀ, ਆਪਾਂ ਪਹੁੰਚ ਗਏ ਕੁਰਾਲੀ, ਅਤੇ ਨਾਲ ਦੀ ਨਾਲ ਆਪਾਂ ਨੇ ਚਿੱਠੀ ਤੋਰ ਕੇ ਆਉਣੀ ਹੈ ਜੀ ਕੁੜੀ ਦੇ ਵਿਆਹ ਦੀ। ਮਠਿਆਈਆਂ ਵਗੈਰਾ ਆਪਾਂ ਨੇ ਲੈ ਲਈਆਂ ਨੇ ਜੀ, ਅਤੇ ਮਠਿਆਈਆਂ ਲੈ ਕੇ ਫਿਰ ਆਪਾਂ ਚੱਲਦੇ ਹਾਂ ਜੀ ਪਿੰਡ ਨੂੰ। ਸਭ ਤੋਂ ਪਹਿਲਾਂ ਆਪਾਂ ਮੱਥਾ ਟੇਕਾਂਗੇ ਗੁਰਦੁਆਰਾ ਸਾਹਿਬ ਦੇ ਵਿੱਚ, ਅਰਦਾਸ ਕਰਾਵਾਂਗੇ। ਅਰਦਾਸ ਬੇਟੇ ਨੇ ਉੱਧਰੋਂ ਬੋਲਿਆ ਸੀਗਾ ਕਿ ਮੰਮਾ, ਮੇਰੇ ਲਈ ਤੁਸੀਂ ਅਰਦਾਸ ਜ਼ਰੂਰ ਕਰਵਾ ਕੇ ਆਓ, ਕਿਉਂਕਿ ਉਸ ਗੁਰਦੁਆਰਾ ਸਾਹਿਬ ਦੀ ਬਹੁਤ ਵੱਡੀ ਦੇਣ ਹੈ ਜੀ ਮੇਰੇ ਲਈ। ਤਾਂ ਮੇਰੀ ਜ਼ਿੰਦਗੀ ਬਦਲੀ ਹੈ ਜੀ ਨਾ ਗੁਰਦੁਆਰਾ ਸਾਹਿਬ ਦੇ ਬਦੌਲਤ ਹੀ ਜੀ, ਕਿਉਂਕਿ ਮੈਂ ਹਰੇਕ ਵਾਰੀ ਜਦ ਵੀ ਜਾਂਦੇ ਆਪਾਂ ਆਪਣੇ ਤਨੋਂ ਮਨੋਂ ਅਰਦਾਸ ਜ਼ਰੂਰ ਕਰਕੇ ਆਈ ਦੀ ਹੈ ਜੀ। ਅਤੇ ਲਓ ਜੀ, ਆਪਾਂ ਪਹੁੰਚ ਗਏ ਸਤਲੁਜ ਦਰਿਆ 'ਤੇ। ਇਹ ਤੁਸੀਂ ਵਿਊ ਚੈੱਕ ਕਰ ਸਕਦੇ ਜੀ, ਬਹੁਤ ਸੋਹਣਾ ਵਿਊ ਲੱਗਿਆ ਜੀ। ਇੱਧਰ ਗੁਰਦੁਆਰਾ ਹੈ ਜੀ, ਉਹ ਹੈ ਜੀ ਟਿੱਬੀ ਸਾਹਿਬ, ਇਹਨੂੰ ਗੁਰਦੁਆਰਾ ਲੱਕੜ ਸਾਹਿਬ ਵੀ ਬੋਲਦੇ ਨੇ। ਅਤੇ ਲਓ ਜੀ, ਬਹੁਤ ਸੋਹਣਾ ਗੁਰਦੁਆਰਾ ਸਾਹਿਬ ਹੈ ਜੀ ਇਹ। ਅਤੇ ਇੱਥੋਂ ਦੀ ਸੁੱਖਾਂ ਵਗੈਰਾ ਬਾਹਰ ਆਉਂਦੀਆਂ ਨੇ, ਜੋ ਵੀ ਆਪਾਂ ਮੰਨਤ ਮੰਗਦੇ ਹਾਂ ਆਪਣੀ ਇਹ ਪੂਰੀ ਹੁੰਦੀ ਹੈ ਜੀ। ਅਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਚੱਲਦੇ ਹਾਂ, ਉੱਥੇ ਆਪਾਂ ਲੰਗਰ ਛਕਾਂਗੇ। ਗੁਰਦੁਆਰਾ ਸਾਹਿਬ ਦੇ ਵਿੱਚ ਮਨ੍ਹਾ ਕਰਦੇ ਨੇ ਜੀ ਉਹ ਵੀਡੀਓ ਬਣਾਉਣ 'ਤੇ, ਅਤੇ ਵੈਸੇ ਵੀ ਤੁਸੀਂ ਨੈੱਟ 'ਤੇ ਉੱਦਾਂ ਵੀ ਚੈੱਕ ਕਰ ਸਕਦੇ ਹੋ, ਜੋ ਇਹ ਗੂਗਲ 'ਤੇ ਪਾਇਆ ਉਸ ਹਿਸਾਬ ਨਾਲ ਦੇਖ ਦੇਖ ਸਕਦੇ ਹੋ ਜੀ ਤੁਸੀਂ। ਅਤੇ ਆਪਾਂ ਬਾਹਰੋਂ ਛੋਟਾ ਜਿਹਾ ਇੱਕ ਕਲਿੱਪ ਜ਼ਰੂਰ ਲਵਾਂਗੇ ਜੀ, ਕਿਉਂਕਿ ਇਹ ਇੱਕ ਯਾਦਗਾਰ ਹੈ ਜੀ ਸਾਡੇ ਲਈ, ਅਤੇ ਉਸ ਦਿਨ ਅਸੀਂ ਕੀ ਕੀ ਕੀਤਾ ਸੀ। ਅਤੇ ਬੇਟੀ ਦੀ ਚਿੱਠੀ ਵਗੈਰਾ ਤੋਰਨੀ ਹੈ ਜੀ, ਅਤੇ ਪਿੰਡ ਦੇ ਵਿੱਚ ਸਭ ਨੂੰ ਬੁਲਾਇਆ ਹੋਇਆ ਜੀ, ਚਿੱਠੀ ਦਾ ਪ੍ਰੋਗਰਾਮ ਵੀ ਕਰਾਂਗੇ। ਅਤੇ ਲਓ ਜੀ, ਇਹ ਪਹੁੰਚ ਗਏ ਜੀ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ। ਆਪਾਂ ਹੱਥ ਪੈਰ ਧੋ ਕੇ ਅਤੇ ਫਿਰ ਆਪਾਂ ਅੰਦਰ ਚੱਲਦੇ ਹਾਂ। ਅਤੇ ਲਓ ਜੀ, ਆਪਾਂ ਨੇ ਛਕ ਕੇ ਲੰਗਰ ਵਗੈਰਾ ਛਕ ਕੇ ਹੁਣ ਆਪਾਂ ਚੱਲ ਪਏ ਜੀ ਘਰ ਨੂੰ। ਅਤੇ ਦੇਖੋ ਜੀ, ਬਹੁਤ ਸੋਹਣੀ ਜੈਗੁਆਰ ਗੱਡੀ ਜਾ ਰਹੀ ਸੀਗੀ ਅਤੇ ਮੈਨੂੰ ਬਹੁਤ ਰੂਹ ਨੂੰ ਲੱਗੀ ਗੱਡੀ। ਅਤੇ ਲਓ ਜੀ, ਆਪਾਂ ਪਹੁੰਚ ਗਏ ਜੀ ਆਪਾਂ ਪਿੰਡ। ਇਹ ਆ ਗਿਆ ਸਾਡੇ ਪਿੰਡ ਤੋਂ ਬਾਹਰ ਨਰਸਰੀ ਬਣੀ ਹੋਈ ਹੈ ਜੀ, ਬਹੁਤ ਸੋਹਣਾ ਵਿਊ ਸੀਗਾ। ਅਤੇ ਇਹ ਲੱਗਿਆ ਹੋਇਆ ਜੀ ਸਾਡੇ ਪਿੰਡ ਦੇ ਬਾਹਰ ਫਾਟਕ, ਅਤੇ ਇਹ ਫਾਟਕ 'ਤੇ ਵੀ ਆਪਾਂ ਨੇ ਜਾ ਕੇ, ਟ੍ਰੇਨ ਆ ਗਈ ਸੀਗੀ, ਸਾਨੂੰ ਫਾਟਕ ਲੱਗ ਗਿਆ ਇਸ ਕਰਕੇ। ਅਤੇ ਲਓ ਜੀ, ਉਸ ਤੋਂ ਬਾਅਦ ਮਿਲੋ ਜੀ, ਅਸੀਂ ਪਹੁੰਚ ਗਏ ਘਰੇ। ਅਤੇ ਉਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਆਪਣੇ ਫਾਦਰ ਸਾਹਿਬ ਨਾਲ ਮਿਲਾਉਂਦੀ ਹਾਂ ਜੀ। ਅਤੇ ਫਾਦਰ ਸਾਹਿਬ ਮੇਰੇ ਬਾਹਰ ਹੀ ਬੈਠੇ ਨੇ, ਅਤੇ ਉਹਨਾਂ ਨਾਲ ਆਪਾਂ ਨੇ ਗੱਲਬਾਤ ਕੀਤੀ, ਅਤੇ ਸਾਰੇ ਜਣੇ ਘਰੇ ਬੈਠੇ ਨੇ ਜੀ ਆਪਣੇ। ਸਾਰਾ ਆਪਾਂ ਨੇ ਤਿਆਰੀ ਕੀਤੀ ਹੋਈ ਹੈ ਜੀ।
ਨਹੀਂ, ਪਾਲਾ ਲੱਗੇ ਤੇ ਨਹਾਈਦਾ।
ਹਾਂ।
ਸਾਨੂੰ ਗਰਮੀ ਲੱਗਦੀ ਸੀ, ਉਦੋਂ ਨਹਾਉਂਦੇ ਆ।
ਲੈ ਲੈ, ਜਦੋਂ ਠੰਡ ਲੱਗਦੀ ਹੈ ਨਾ, ਮੈਂ ਪਾ ਲੱਗਦਾ, ਫਿਰ ਮੈਂ ਨਹਾਤਾ।
ਹੂੰ।
ਜਦ ਦੇਖਦਾ ਮੈਂ ਖੋਲ ਕੇ ਵੀ ਪੰਜ ਵੱਜ ਗਏ, ਫਿਰ ਉੱਠ ਕੇ ਚੱਲ ਪਾਣੀ ਗੇੜੀ ਦਾ, ਸੜਕ 'ਤੇ ਛੱਡੀ ਦਾ, ਛੱਡ ਕੇ ਸੜਕ 'ਤੇ ਡੋਲ ਕੇ ਪਾਣੀ ਹੈਂ, ਫਿਰ ਆਪਣਾ ਨਹਾ ਲਈਦਾ।
ਅੱਛਾ। ਹੂੰ। ਹੂੰ। ਅੱਛਾ। ਅੱਛਾ। ਹੂੰ। ਇੱਧਰ ਮੁੰਡਾ ਆਇਆ, ਦੇਖੋ ਜੀ, ਇੱਧਰ ਨੀਂਦ ਦੇਖੋ ਇੱਧਰ। ਮੁੰਡਾ ਚੰਡੀਗੜ੍ਹ ਤੇ ਆ ਕੇ ਆ ਕੇ ਹੀ ਥੱਕ ਗਿਆ। ਅਜੇ ਇਹਨਾਂ ਨੇ ਜ਼ਰੂਰ ਵਿਆਹ ਕਰਾ ਵਿਆਹ ਨੂੰ ਕੰਮ ਕਰਾਉਣੇ, ਮੈਨੂੰ ਤਾਂ ਲੱਗਦਾ ਨਹੀਂ ਕਿਸੇ ਐਂਗਲ ਤੇ। ਤੇ ਲਓ ਜੀ, ਇੱਧਰ ਆਪਾਂ ਨੇ ਛੋਟੀ ਜਿਹੀ ਇੱਕ ਬਾਗਬਾਨੀ ਲਾਈ ਹੋਈ ਹੈ ਜੀ, ਜਿਹੜੀ ਇੱਥੇ ਪਿੰਡ ਦੀ ਟੈਂਕੀ ਹੈ ਜੀ, ਉਹਦੇ ਤੇ ਆਪਣੀ ਥੋੜ੍ਹੀ ਜਿਹੀ ਇਹ ਕਿਆਰੇ ਵਗੈਰਾ ਆਪਾਂ ਨੇ ਤਿਆਰ ਕੀਤੇ ਹੋਏ ਨੇ, ਉੱਥੇ ਆਪਾਂ ਲਾ ਰਹੇ ਨੇ ਜੀ ਲਸਣ। ਤੇ ਇੱਧਰ ਪਾਪਾ ਜੀ ਉਹਨੇ ਲੱਗੇ ਹੋਏ ਸੀਗੇ, ਤੇ ਮੈਂ ਤੁਹਾਨੂੰ ਕਿਆਰੇ ਤਿਆਰ ਕਰੇ ਹੋਏ ਦਿਖਾਉਣੀ ਹੈ ਜੀ, ਕਿੰਨੇ ਸੋਹਣੇ ਲੱਗ ਰਹੇ। ਤੇ ਲਓ ਜੀ, ਹੁਣ ਆਪਾਂ ਚੱਲਦੇ ਹਾਂ ਜੀ ਘਰ ਨੂੰ। ਹੁਣ ਚਿੱਠੀ ਦਾ ਟਾਈਮ ਹੋ ਗਿਆ ਜੀ। ਸਭ ਤੋਂ ਪਹਿਲਾਂ ਆਪਾਂ ਨੇ ਗਾਨੇ ਵਗੈਰਾ ਲਿਆਂਦੇ, ਮੌਲੀਆਂ ਵਗੈਰਾ ਲਿਆਂਦੀਆਂ, ਤੇ ਇਹ ਹੈ ਜੀ ਚੁੰਨੀ। ਤੇ ਹੁਣ ਆਪਾਂ ਚਿੱਠੀ ਦਾ ਪ੍ਰੋਗਰਾਮ ਕਰਦੇ ਹਾਂ। ਹੁਣ ਇਹ ਲਿਆਂਦੀ ਜੀ ਚਿੱਠੀ, ਇਹ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਚਿੱਠੀ ਸੀਗੀ। ਜਦੋਂ ਆਪਾਂ ਇਹਨੂੰ ਖੋਲ੍ਹਦੇ ਹਾਂ ਤੇ ਵਾਹਿਗੁਰੂ ਵਾਹਿਗੁਰੂ ਬੋਲਦੀ ਸੀਗੀ ਜੀ ਇਹ। ਉਹਦੇ 'ਚ ਸ਼ਗਨਾਂ ਦਾ ਜੋ ਵੀ ਸੌਂਗ ਹੁੰਦਾ ਉਹ ਵੀ ਬੋਲਿਆ, ਬਹੁਤ ਸੋਹਣਾ ਲੱਗਿਆ ਜੀ। ਤੇ ਲਓ ਜੀ, ਹੁਣ ਆਪਾਂ ਸਭ ਤੋਂ ਪਹਿਲਾਂ ਚਿੱਠੀ ਦਾ ਤੁਸੀਂ ਦੇਖੋ ਵਿਹਾਰ, ਆਪਾਂ ਲੇਡੀਜ਼ ਨੂੰ ਸਾਰੀਆਂ ਨੂੰ ਇਕੱਠੀਆਂ ਕਰ ਲਿਆ।
ਧੀਆਂ ਦੇ ਦੁੱਖ ਬੁਰੇ, ਸੱਸ ਮੇਰੀ ਆਖਦੀ ਆਖਦੀ, ਘੀ ਵਿੱਚ ਮੈਦਾ ਮੋ ਜੀ ਹੋ, ਘੀ ਵਿੱਚ ਮੈਦਾ ਮੋ, ਘੀ ਵਿੱਚ ਮੈਦਾ ਥੋੜਾ ਰਿਹਾ, ਥੋੜਾ ਰਿਹਾ। ਸੱਸ ਮੇਰੀ ਗਾਲੀਆਂ ਦਵੇ ਜੀ ਹੋ, ਸੱਸ ਮੇਰੀ ਗਾਲੀਆਂ ਦਵੇ। ਲੋਲੇ ਲੋਲੇ ਖਾਣਾ ਵੀ ਬਰਫਾ, ਵੀਰਾ ਰੋਵੇ, ਵੀਰਾ ਰੋਵੇ, ਰੋ ਰੋ ਨੀਰ ਭਰੇ ਜੀ ਹੋ, ਰੋ ਰੋ ਨੀਰ ਭਰੇ। ਨਾ ਰੋ ਵੀਰੇ ਮੇਰਿਆ, ਮੇਰਿਆ, ਭੈਣਾਂ ਦੇ ਦੁੱਖ ਬੁਰੇ ਜੀ ਹੋ, ਭੈਣਾਂ ਦੇ ਦੁੱਖ ਬੁਰੇ।
ਇੱਧਰ ਵਾਲਾ ਫੋਲਡਰ।
ਲਾੜ ਵਾਲੇ ਪਾਣੀਏ ਨੂੰ ਜਾਣਾ ਸੋਨੇ ਦਾ ਮੇਰਾ, ਲਾੜ ਵਾਲੇ ਉੱਠ ਪਾਣੀਏ ਨੂੰ ਜਾਣਾ।
ਮਾਤਾ।
ਆ ਗਈ ਨੀ ਮੇਰਾ ਬਾਬਲ ਤੇ ਆਇਆ, ਮਾਤਾ ਭੇਜੀ ਆ ਗਈ ਨੀ ਮੇਰਾ ਬਾਬਲ ਤੇ ਆਇਆ। ਸੋਨੇ ਦਾ ਮੇਰਾ ਹਾੜ ਬਾਵੇ ਚੱਕ ਪਾਣੀਏ ਨੂੰ ਜਾਣਾ, ਸੋਨੇ ਦਾ ਮੇਰਾ ਹਾੜ ਬਾਵੇ ਚੱਕ ਪਾਣੀਏ ਨੂੰ ਜਾਣਾ। ਸੋਨੇ ਦਾ ਮੇਰਾ ਗਾੜ ਬਾਵੇ ਚੱਕ ਪਾਣੀ ਨੂੰ ਜਾਣਾ, ਸੋਨੇ ਦਾ ਮੇਰਾ ਗਾੜ ਬਾਵੇ ਚੱਕ ਪਾਣੀ ਨੂੰ ਜਾਣਾ। ਕੀਦੀ ਭੇਜੀ ਆ ਗਈ ਨੀ ਤੇਰਾ ਕੌਣ ਤੇ ਆਇਆ, ਕੀਦੀ ਭੇਜੀ ਆ ਗਈ ਨੀ ਤੇਰਾ ਕੌਣ ਤੇ ਆਇਆ।
ਸਾਢੇ ਅੱਠ ਹੋ ਗਏ।
ਆ ਗਈ ਨੀ ਮੇਰਾ ਚਾਚਾ ਤੇ ਆਇਆ, ਚਾਚੀ ਭੇਜੀ ਆ ਗਈ ਨੀ ਮੇਰਾ ਚਾਚਾ ਤੇ ਆਇਆ। ਆਦੀ ਭੇਜੀ ਆ ਗਈ ਨੀ ਮੇਰਾ ਵੀਰਾ ਤੇ ਆਇਆ, ਕਾਗੋ ਭੇਜੀ ਆ ਗਈ ਨੀ ਮੇਰਾ ਵੀਰਾ ਤੇ ਆਇਆ। ਸੋਨੇ ਦਾ ਮੇਰਾ ਗਾੜ ਬਾਵੇ ਚੱਕ ਪਾਣੀ ਨੂੰ ਜਾਣਾ, ਸੋਨੇ ਦਾ ਮੇਰਾ ਗਾੜ ਬਾਵੇ ਚੱਕ ਪਾਣੀ ਨੂੰ ਜਾਣਾ। ਕੀਦੀ ਭੇਜੀ ਆ ਗਈ ਨੀ ਤੇਰਾ ਕੌਣ ਤੇ ਆਇਆ, ਕੀਦੀ ਭੇਜੀ ਆ ਗਈ ਨੀ ਤੇਰਾ ਕੌਣ ਤੇ ਆਇਆ। ਬੂਆ ਭੇਜੀ ਆ ਗਈ ਨੀ ਮੇਰਾ ਫੁੱਫੜ ਤੇ ਆਇਆ, ਬੂਆ ਭੇਜੀ।
ਤੇ ਲਓ ਜੀ, ਇਹਦੇ ਪਾਪਾ ਲਿਖਣ ਲੱਗ ਗਏ ਨੇ ਜੀ ਚਿੱਠੀ। ਤੇ ਸਾਰਾ ਵਰਤ ਵਿਹਾਰ ਇਹ ਜੋ ਵੀ ਹੁੰਦਾ ਹੈ ਜੋ ਆਪਾਂ ਨੇ ਤਿਆਰੀ ਕਰ ਲਈ ਸਾਰੇ ਪਿੰਡ ਦੀ, ਜਿੰਨੇ ਵੀ ਪੰਚਾਇਤ ਵਗੈਰਾ ਜੋ ਵੀ ਲੇਡੀਜ਼ ਸੰਗੀਤ ਕੀਤਾ ਇਹਨਾਂ ਨੇ, ਜੋ ਵੀ ਹੁੰਦਾ ਜੀ ਪ੍ਰੋਗਰਾਮ ਪਿੰਡਾਂ ਦੇ ਵਿੱਚ ਵਿਹਾਰ ਹੁੰਦਾ, ਜੋ ਵੀ ਪ੍ਰੋਗਰਾਮ ਹੁੰਦਾ ਉਹ ਇਹ ਕਰ ਰਹੇ ਨੇ। ਤੇ ਲਓ ਜੀ, ਬਹੁਤ ਸੋਹਣੀ ਸੀਗੀ ਚਿੱਠੀ ਵੀ। ਤੇ ਸਾਰੇ ਸ਼ਗਨ ਵਿਹਾਰ ਆਪਾਂ ਨੇ ਕਰ ਲਏ ਜੀ। ਤੇ ਇੱਧਰ ਮੈਂ ਰੋਟੀ ਵਗੈਰਾ ਬਣਾਉਂਦੀ ਸੀਗੀ ਤੇ ਬੱਚਿਆਂ ਨਾਲ ਰਲ ਕੇ ਫਿਰ ਮੈਂ ਖਾਣਾ ਵਗੈਰਾ ਤਿਆਰ ਕੀਤਾ, ਸਾਰਿਆਂ ਲਈ ਚਾਹ ਪਾਣੀ ਦਾ ਪ੍ਰਬੰਧ ਕੀਤਾ ਜੀ। ਤੇ ਉਸ ਕਰਕੇ ਜੀ ਮੈਂ ਵਿੱਚ ਨਹੀਂ ਜੀ ਆ ਸਕੀ। ਤੇ ਉਸ ਤੋਂ ਬਾਅਦ ਫਿਰ ਆਪਾਂ ਹੁਣ ਥੋੜ੍ਹੀ ਜਿਹੀ ਵੀਡੀਓ ਇਸ ਕਰਕੇ ਆਪਾਂ ਨੇ ਤੇਜ਼ ਕਰਤੀ ਜੀ, ਕਿਉਂਕਿ ਵੀਡੀਓ ਇਹ ਜ਼ਿਆਦਾ ਲੰਬੀ ਸੀਗੀ ਤੇ ਸਾਰੀ ਵੀ ਦਿਖਾਉਣੀ ਵੀ ਜ਼ਰੂਰੀ ਸੀਗੀ ਕੀ ਕੀ ਸ਼ਗਨ ਵਿਹਾਰ ਕੀਤੇ। ਤੇ ਨਾਲ ਇੱਧਰ ਵਿਚੋਲਾ ਬੈਠਾ ਹੈ ਜੀ।
ਅਤੇ ਚਿੱਠੀ ਦੇ ਸਾਰੇ ਲੜਾਂ ਨੂੰ ਆਪਾਂ ਨੇ ਸਾਰੇ ਇੱਕ ਲੜ ਨੂੰ ਆਪਾਂ ਨੇ ਪੈਸੇ ਬੰਨ੍ਹ ਲਏ ਅਤੇ ਇੱਕ ਨੂੰ ਆਪਾਂ ਨੇ ਜਿਹੜਾ ਆਪਾਂ ਖੱਬਲ ਕਹਿੰਦੇ ਹੁੰਦੇ ਹਾਂ ਘਾਹ, ਉਹ ਬੰਨ੍ਹ ਲਿਆ ਜੀ। ਸਾਰਾ ਸਮਾਨ ਆਪਾਂ ਨੇ ਬੰਨ੍ਹ ਲਿਆ ਜੀ ਚਿੱਠੀ ਨੂੰ। ਤਾਂ ਉਸ ਦੇ ਵਿੱਚ ਆਪਾਂ ਚਿੱਠੀ ਲਿਖ ਕੇ ਅਤੇ ਵਿੱਚ ਰੱਖ ਕੇ ਅਤੇ ਆਪਾਂ ਨੇ ਕਰਤੀ ਰੈਡੀ। ਬਹੁਤ ਸੋਹਣੇ ਕਾਜੂ ਬਦਾਮ ਬਣੇ ਹੋਏ ਨੇ ਜੀ, ਵਿੱਚ ਸਾਰਾ ਕੁਛ ਬਣਿਆ ਹੋਇਆ ਸੀਗਾ, ਇਹ ਜ਼ਿਆਦਾ ਵਧੀਆ ਲੱਗਿਆ ਜੀ। ਅਤੇ ਲਓ ਜੀ, ਹੁਣ ਆਪਾਂ ਚਿੱਠੀ ਨੂੰ ਦਈਏ ਲਪੇਟ ਉਸ ਦੇ ਵਿੱਚ ਅਤੇ ਹੁਣ ਆਪਾਂ ਵਿਚੋਲੇ ਦੇ ਪੱਲੇ ਦੇ ਵਿੱਚ ਚਿੱਠੀ ਆਪਾਂ ਨੇ ਪਾ ਦੇਣੀ ਹੈ ਜੀ। ਉਹ ਮਠਿਆਈ ਦੇ ਡੱਬੇ ਨੇ ਅਤੇ ਇੱਧਰ ਵਿਚੋਲਾ ਸਾਹਿਬ ਬੈਠੇ ਨੇ। ਅਤੇ ਲਓ ਜੀ, ਹੁਣ ਆਪਾਂ ਪਾਉਣ ਲੱਗੇ ਹਾਂ ਜੀ ਉਹਨਾਂ ਦੇ ਪੱਲੇ ਦੇ ਵਿੱਚ। ਅਤੇ ਲਓ ਜੀ, ਇੱਧਰ ਲੇਡੀਜ਼ ਦੇਖੋ, ਬਹੁਤ ਸਾਰੀ ਲੇਡੀਜ਼। ਪਿੰਡਾਂ ਦੇ ਵਿੱਚ ਇੰਨੇ ਜ਼ਿਆਦਾ ਮਾਹੌਲ ਬਣਿਆ, ਇੰਨਾ ਜ਼ਿਆਦਾ ਵਧੀਆ ਲੱਗਿਆ ਜੀ ਉਸ ਦਿਨ ਚਿੱਠੀ ਤੋਰ ਕੇ, ਜਿਸ ਦਿਨ ਤੋਰੀ ਹੈ, ਬਹੁਤ ਹੀ ਜ਼ਿਆਦਾ ਵਧੀਆ ਲੱਗਿਆ ਜੀ। ਕਿਉਂਕਿ ਸਾਨੂੰ ਤਾਂ ਇਸ ਵਿਹਾਰ ਦਾ ਮੈਂ ਤਾਂ ਬਹੁਤ ਟਾਈਮ ਤੋਂ ਦੇਖਿਆ ਨਹੀਂ ਜੀ। ਸਾਡੇ ਖੁਦ ਦੇ ਘਰ ਦੇ ਵਿੱਚ ਜਦੋਂ ਪ੍ਰੋਗਰਾਮ ਹੋਇਆ ਤਾਂ ਉਦੋਂ ਹੀ ਪਤਾ ਚੱਲਿਆ ਸਾਨੂੰ ਵੀ ਇਹ ਵੀ ਚੀਜ਼ਾਂ ਹੁੰਦੀਆਂ ਨੇ। ਅਤੇ ਸਾਰੇ ਪਿੰਡ ਦੇ ਵਿੱਚ ਜਿੰਨੀ ਵੀ ਲੇਡੀਜ਼ ਨੇ ਆ ਕੇ ਇਹਨਾਂ ਨੇ ਸ਼ਗਨ ਵਿਹਾਰ ਕੀਤੇ, ਆ ਕੇ ਇਹਨਾਂ ਨੇ ਜੋ ਵੀ ਵਿਹਾਰ ਹੁੰਦਾ ਉਸ ਤਰੀਕੇ ਦੇ ਨਾਲ ਕੀਤਾ। ਅਤੇ ਲਓ ਜੀ, ਹੁਣ ਆਪਾਂ ਕਰਦੇ ਹਾਂ ਆਪਣਾ ਅਗਲਾ ਪ੍ਰੋਗਰਾਮ ਅਤੇ ਲੇਡੀਜ਼ ਆਪਣੇ ਗਾਣੇ ਵਗੈਰਾ ਗਾਉਣਗੀਆਂ ਜੀ। ਅਤੇ ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਚਾਹ ਪਾਣੀ ਦਾ ਪ੍ਰਬੰਧ ਕਰਕੇ ਅਤੇ ਫਿਰ ਆਪਾਂ ਮਾਹੀ ਹੱਥ ਕਰਕੇ ਫਿਰ ਆਪਾਂ ਚੱਲਦੇ ਹਾਂ ਆਪਣੇ ਘਰ ਨੂੰ। ਅਤੇ ਲਓ ਜੀ, ਇੱਧਰ ਆਪਾਂ ਨੇ ਜਿਹੜਾ ਮਾਹੀ ਹੱਥ ਕਰਨਾ ਹੁੰਦਾ ਜੀ, ਉਹ ਵੀ ਤਿਆਰ ਕਰ ਲਿਆ। ਅਤੇ ਲਓ ਜੀ, ਸੱਤ ਸੁਹਾਗਣਾਂ ਇਹ ਕਰਨਗੀਆਂ ਜੀ ਇਸ ਪ੍ਰੋਗਰਾਮ ਨੂੰ। ਪਿੰਡਾਂ ਦਾ ਵਿਹਾਰ ਨੇ ਜੀ, ਇਹ ਬਹੁਤ ਵਧੀਆ ਲੱਗ ਰਿਹਾ ਜੀ ਅਤੇ ਇੰਜੋਇਮੈਂਟ ਪੂਰਾ ਕੀਤਾ। ਅਤੇ ਇਹਨਾਂ ਨੇ ਡਾਂਸ ਵਗੈਰਾ ਕੀਤਾ, ਨੱਚੇ, ਜੋ ਵੀ ਕਰੇ, ਉਹ ਮੈਂ ਕਲਿੱਪ ਵਗੈਰਾ ਕੱਟਤੇ ਜੀ, ਕਿਉਂਕਿ ਟਾਈਮ ਬਹੁਤ ਹੋ ਗਿਆ ਸੀਗਾ, ਅਸੀਂ ਆਪਣੇ ਘਰ ਨੂੰ ਵੀ ਆਉਣਾ ਸੀਗਾ ਅਤੇ ਇੱਧਰ ਬੇਟੀ ਨੂੰ ਵੀ ਘਰੇ ਛੱਡਿਆ ਹੋਇਆ ਸੀਗਾ, ਇਸ ਕਰਕੇ। ਅਤੇ ਲਓ ਜੀ, ਇੱਧਰ ਇਹ ਵਿਹਾਰ ਹੋ ਰਿਹਾ।
ਥੋੜਾ ਥੋੜਾ ਪਾਈ ਜਾਂਦੇ ਨਾਲ ਨਾਲ। ਥੋੜਾ ਥੋੜਾ ਕਾਹਦੇ ਪਾਵਾਂ, ਜ਼ਿਆਦਾ ਜ਼ਿਆਦਾ ਪਾਓ। ਚਲੋ। ਸੱਤ ਸੁਹਾਗਣ ਸੱਤ ਗਣੇ, ਚੱਕੀ ਨੂੰ ਹੱਥ ਲਵਾਈਏ। ਸੱਤ ਗਣੇ, ਚੱਕੀ ਨੂੰ ਹੱਥ ਲਵਾਈਏ। ਸੱਤ ਸੁਹਾਗਣ ਸੱਤ ਗਣੇ, ਚੱਕੀ ਨੂੰ ਹੱਥ ਲਵਾਈਏ। ਸੱਤ ਸੁਹਾਗਣ ਸੱਤ ਗਣੇ, ਚੱਕੀ ਨੂੰ ਹੱਥ ਲਵਾਈਏ। ਬਸ ਬੀਬੀ, ਬਸ ਬਸ ਬਸ, ਕਰੋ ਹੁਣ।
ਸੱਤ ਵਾਰੀ ਐ ਕੁੱਟਣਾ, ਸੱਤ ਵਾਰੀ ਹਾਂ, ਹੁਣ ਹੋਰ ਪਾਣੇ ਆ? ਹੌਲੀ ਹੌਲੀ ਬਸ, ਥੋੜੇ ਜਿਹੇ ਪਾ ਦੋ ਹੋਰ, ਹੌਲੀ ਹੌਲੀ ਪਾ ਦੇ, ਇੱਕ ਮੁੱਠੀ ਪਾ ਦੇ ਅੜੀਏ। ਇੱਕ ਮੁੱਠੀ ਨਾਲ ਪਾਓ, ਕੰਜੂਸੀ ਨਾਲ ਪਾਣੀ ਆ, ਤੋੜ ਦੇ ਤੇੜਾ ਤੇੜਾ ਹੈ। ਚੱਲ ਹੁਣ ਹੁਣ ਘੁਮਾ ਦੋ, ਸੱਤ ਗੇੜੇ ਹੀ ਘੁਮਾਣੀ ਆ ਹੁਣ ਫੇਰ। ਐ ਕੁੱਟ ਦੋ ਭਾਈ।
ਉਹ ਗਿਣਤੀ ਗਿਣਦੀ ਆ।
ਹਾਂ ਦੇਖ, ਇੱਕ ਗੇੜਾ ਕਿਹਾ, ਦੋ ਗੇੜਾ ਕਿਹਾ, ਤਾਂ ਹੀ ਪੰਜ ਹੱਥ ਖੜੇ ਕਰੇ ਆ। ਕਰ ਦੋ ਬੰਦ। ਬਸ ਹੁਣ। ਹਾਂਜੀ ਹਾਂਜੀ, ਬਸ। ਆਹ ਨਾ ਦੀਦੀ, ਆਹ ਇਹਦੇ ਵਿੱਚ ਪਾ ਲਓ ਸਾਰੇ, ਠੀਕ ਆ? ਆਹ ਥੱਲੇ ਇਹ ਪਾਣੀ ਆ ਚੱਕ ਕੇ ਰੱਖ ਲਓ, ਇਹ ਹੁਣ ਵਰਤਿਓ ਨਾ ਹੁਣ।
ਤੇ ਲਓ ਜੀ, ਸਾਰਾ ਆਪਣਾ ਹੋ ਗਿਆ ਜੀ ਕੰਪਲੀਟ। ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਰੱਖ ਦਾਂਗੇ ਜੀ। ਤੇ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਹਰ ਰੋਜ਼ ਵੀਡੀਓਜ਼ ਆਉਣਗੀਆਂ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਗਾਹਾਂ ਅੱਗੇ ਅੱਗੇ ਜਾ ਕੇ ਮਾਹੌਲ ਬਹੁਤ ਵਧੀਆ ਹੋਣ ਵਾਲਾ ਹੈ ਤੇ ਸਾਰਾ ਤੁਹਾਨੂੰ ਵਿਆਹ ਦਿਖਾਉਂਗੀ। ਜੇ ਹੋ ਸਕਿਆ ਤਾਂ ਜਿੰਨਾ ਵੀ ਮੇਰੇ ਤੇ ਫੰਕਸ਼ਨ ਅਟੈਂਡ ਕਰ ਹੋਏ ਤੇ ਉਹਨਾਂ ਦੀ ਸਾਰਿਆਂ ਦੀ ਮੈਂ ਤੁਹਾਨੂੰ ਵੀਡੀਓ ਬਣਾ ਕੇ ਤੁਹਾਡੇ ਤੱਕ ਪਹੁੰਚਾਉਂਗੀ ਜੀ। ਤੇ ਜਾਂਦੇ ਜਾਂਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਜੀ।